ਸਤਿ ਸ਼੍ਰੀ ਅਕਾਲ ਜੀ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਘੜੀ ਨੂੰ ਤੁਸੀਂ ਇਸ ਜਗ੍ਹਾ ਤੇ ਟੰਗ ਦਿੰਦੇ ਹੋ ਤਾਂ ਪੈਸਾ ਖੁਦ ਚੱਲ ਕੇ ਤੁਹਾਡੇ ਕੋਲ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਘੜੀ ਨੂੰ ਇਸ ਜਗ੍ਹਾ ਤੇ ਟੰਗ ਦੇਣਾ ਹੈ, ਪੈਸਾ ਖੁਦ ਚੱਲ ਕੇ ਤੁਹਾਡੇ ਘਰ ਆਵੇਗਾ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਘਰ ਦੀਆਂ ਕੰਧਾਂ ਤੇ ਟੰਗੀ ਇੱਕ ਸਧਾਰਨ ਜਿਹੀ ਦਿਖਣ ਵਾਲੀ ਘੜੀ ਸਿਰਫ ਸਮਾਂ ਦੱਸਣ ਵਾਲਾ ਹੀ ਜੰਤਰ ਨਹੀਂ ਹੈ? ਕੀ ਤੁਸੀਂ ਕਦੇ ਕਲਪਨਾ ਕੀਤੀ ਹੈ ਕਿ ਉਹੀ ਘੜੀ ਜਿਸ ਦੀ ਟਿਕ-ਟਿਕ ਤੁਸੀਂ ਹਰ ਪਲ ਸੁਣਦੇ ਹੋ, ਤੁਹਾਡੀ ਕਿਸਮਤ ਦਾ ਤਾਲਾ ਖੋਲ੍ਹ ਸਕਦੀ ਹੈ? ਇਹ ਕੋਈ ਕਲਪਨਾ ਨਹੀਂ, ਕੋਈ ਕਹਾਣੀ ਨਹੀਂ, ਬਲਕਿ ਸਾਡੇ ਸਨਾਤਨ ਹਿੰਦੂ ਧਰਮ ਦੇ ਪ੍ਰਾਚੀਨ ਗ੍ਰੰਥਾਂ ਅਤੇ ਵਾਸਤੂ ਸ਼ਾਸਤਰ ਵਿੱਚ ਲੁਕਿਆ ਹੋਇਆ ਇੱਕ ਗੂੜ੍ਹ ਅਤੇ ਸ਼ਕਤੀਸ਼ਾਲੀ ਰਹੱਸ ਹੈ। ਅੱਜ ਅਸੀਂ ਉਸ ਪਰਦੇ ਨੂੰ ਹਟਾਉਣ ਜਾ ਰਹੇ ਹਾਂ ਜਿਸ ਦੇ ਪਿੱਛੇ ਸਦੀਆਂ ਤੋਂ ਇਹ ਰਹੱਸ ਲੁਕਿਆ ਹੋਇਆ ਸੀ। ਅਸੀਂ ਤੁਹਾਨੂੰ ਦੱਸਾਂਗੇ ਤੁਹਾਡੇ ਘਰ ਦਾ ਉਹ ਗੁਪਤ ਕੋਨਾ, ਉਹ ਚਮਤਕਾਰੀ ਦਿਸ਼ਾ ਜਿੱਥੇ ਘੜੀ ਨੂੰ ਸਥਾਪਿਤ ਕਰਦੇ ਹੀ ਬ੍ਰਹਿਮੰਡ ਦੀ ਸਕਾਰਾਤਮਕ ਊਰਜਾ ਇਸ ਤਰ੍ਹਾਂ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰੇਗੀ ਕਿ ਧਨ ਅਤੇ ਖੁਸ਼ਹਾਲੀ ਤੁਹਾਡੇ ਵੱਲ ਚੁੰਬਕ ਵਾਂਗ ਖਿੱਚੀ ਚਲੀ ਆਵੇਗੀ। ਦੋਸਤੋ, ਇਹ ਕੋਈ ਸਧਾਰਨ ਵੀਡੀਓ ਨਹੀਂ ਹੈ, ਇਹ ਤੁਹਾਡੇ ਜੀਵਨ ਨੂੰ ਬਦਲ ਕੇ ਰੱਖ ਦੇਵੇਗੀ। ਇੱਕ ਗੁਪਤ ਕੁੰਜੀ ਹੋਵੇਗੀ ਤੁਹਾਡੇ ਲਈ। ਇਸ ਲਈ ਆਪਣੀ ਕੁਰਸੀ ਦੀ ਪੇਟੀ ਬੰਨ੍ਹ ਲਓ ਅਤੇ ਇਸ ਰਹੱਸਮਈ ਯਾਤਰਾ ਦੇ ਅੰਤ ਤੱਕ ਸਾਡੇ ਨਾਲ ਬਣੇ ਰਹਿਓ, ਕਿਉਂਕਿ ਜਿਹੜੇ ਲੋਕ ਧੀਰਜ ਖੋ ਕੇ ਵਿੱਚ ਹੀ ਚਲੇ ਜਾਣਗੇ, ਉਹ ਸ਼ਾਇਦ ਉਸ ਸੁਨਹਿਰੀ ਮੌਕੇ ਤੋਂ ਹਮੇਸ਼ਾ ਲਈ ਵਾਂਝੇ ਹੋ ਜਾਣਗੇ ਜੋ ਉਹਨਾਂ ਦੇ ਆਪਣੇ ਹੀ ਘਰ ਵਿੱਚ ਉਹਨਾਂ ਦੀਆਂ ਅੱਖਾਂ ਸਾਹਮਣੇ ਮੌਜੂਦ ਹੈ। ਤਾਂ ਚਲੋ ਜੀ, ਆਪਣੇ ਮਨ ਅਤੇ ਆਤਮਾ ਨੂੰ ਇਕਾਗਰ ਕਰਕੇ ਸ਼ੁਰੂ ਕਰਦੇ ਹਾਂ ਇਸ ਅਦਭੁਤ ਰਹੱਸ ਨੂੰ ਜਾਣਨ ਦੇ ਬਾਰੇ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਸੋਚ ਲਓ ਕਿ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ। ਜ਼ਿੰਦਗੀ ਦੀ ਦੌੜ ਵਿੱਚ ਅਸੀਂ ਸਾਰੇ ਹੀ ਚੱਲ ਰਹੇ ਹਾਂ। ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਥੱਕ ਕੇ ਸੌ ਜਾਣ ਤੱਕ ਇਹ ਅੰਤਹੀਨ ਦੌੜ, ਪੈਸਾ ਕਮਾਉਣ ਦੀ ਦੌੜ, ਪਰਿਵਾਰ ਨੂੰ ਖੁਸ਼ ਰੱਖਣ ਦੀ ਦੌੜ, ਸਮਾਜ ਵਿੱਚ ਸਨਮਾਨ ਪਾਉਣ ਦੀ ਦੌੜ। ਤੁਸੀਂ ਅਸੀਂ ਹਰ ਇੱਕ ਦਿਨ ਇੱਕ ਅਣਥੱਕ ਮਿਹਨਤ ਕਰਦੇ ਹਾਂ, ਪਰ ਪੂਰੀ ਇਮਾਨਦਾਰੀ ਅਤੇ ਲਗਨ ਨਾਲ ਆਪਣਾ ਕਰਤੱਵ ਨਿਭਾਉਂਦੇ ਹਾਂ। ਅਸੀਂ ਆਪਣੀਆਂ ਜ਼ਿੰਮੇਵਾਰੀਆਂ ਦੇ ਬੋਝ ਹੇਠ ਪਿਸਦੇ ਰਹਿੰਦੇ ਹਾਂ, ਇਸ ਉਮੀਦ ਵਿੱਚ ਕਿ ਇੱਕ ਦਿਨ ਆਵੇਗਾ ਜਦੋਂ ਸਾਡੇ ਕੋਲ ਸਭ ਕੁਝ ਹੋਵੇਗਾ, ਸੁੱਖ, ਸ਼ਾਂਤੀ ਅਤੇ ਸਭ ਤੋਂ ਮਹੱਤਵਪੂਰਨ ਆਰਥਿਕ ਸੁਰੱਖਿਆ। ਪਰ ਕਿੰਨੀ ਵਾਰ ਅਜਿਹਾ ਹੁੰਦਾ ਹੈ ਕਿ ਸਭ ਕੁਝ ਕਰਨ ਦੇ ਬਾਵਜੂਦ ਵੀ ਨਤੀਜਾ ਸਿਰਫ ਰਹਿੰਦਾ ਹੈ ਮਾੜਾ। ਪੈਸਾ ਆਉਂਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਤੁਹਾਡੀ ਮਿਹਨਤ ਉਸ ਨੂੰ ਖਿੱਚ ਕੇ ਲਿਆਉਂਦੀ ਹੈ, ਪਰ ਜਿਵੇਂ ਮੁੱਠੀ ਵਿੱਚੋਂ ਰੇਤ ਫਿਸਲ ਜਾਂਦੀ ਹੈ, ਉਵੇਂ ਹੀ ਉਹ ਪੈਸਾ ਤੁਹਾਡੇ ਹੱਥੋਂ ਨਿਕਲ ਜਾਂਦਾ ਹੈ। ਕਦੇ ਕਿਸੇ ਅਚਾਨਕ ਬਿਮਾਰੀ ਦੇ ਰੂਪ ਵਿੱਚ, ਕਦੇ ਕਿਸੇ ਬੇਫਜ਼ੂਲ ਖਰਚੇ ਦੇ ਰੂਪ ਵਿੱਚ, ਤਾਂ ਕਦੇ ਵਪਾਰ ਵਿੱਚ ਅਚਾਨਕ ਹੋਏ ਕਿਸੇ ਭਾਰੀ ਨੁਕਸਾਨ ਦੇ ਰੂਪ ਵਿੱਚ।
ਤੁਸੀਂ ਹੈਰਾਨ, ਪਰੇਸ਼ਾਨ ਤੇ ਨਿਰਾਸ਼ ਹੋ ਕੇ ਸੋਚਦੇ ਹੋ ਕਿ ਆਖਰ ਕਮੀ ਕਿੱਥੇ ਰਹਿ ਗਈ ਹੈ, ਮੇਰੀ ਪੂਜਾ ਪਾਠ ਵਿੱਚ, ਮੇਰੀ ਮਿਹਨਤ ਵਿੱਚ, ਮੇਰੀ ਕਿਸਮਤ ਵਿੱਚ। ਤੁਸੀਂ ਜੋਤਸ਼ੀਆਂ ਦੇ ਚੱਕਰ ਕੱਟਦੇ ਹੋ, ਮਹਿੰਗੇ ਉਪਾਅ ਵੀ ਕਰਦੇ ਹੋ, ਪਰ ਸਥਿਤੀ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਤੁਸੀਂ ਥੱਕ ਜਾਂਦੇ ਹੋ, ਟੁੱਟ ਜਾਂਦੇ ਹੋ, ਅੰਤ ਵਿੱਚ ਇਸ ਨੂੰ ਆਪਣੀ ਕਿਸਮਤ ਮੰਨ ਕੇ ਸਮਝੌਤਾ ਕਰ ਲੈਂਦੇ ਹੋ। ਪਰ ਕੀ ਹੋਵੇਗਾ ਜੇ ਮੈਂ ਤੁਹਾਨੂੰ ਕਹਾਂ ਕਿ ਇਸ ਦਾ ਕਾਰਨ ਤੁਹਾਡੀ ਕਿਸਮਤ ਵਿੱਚ ਨਹੀਂ, ਬਲਕਿ ਤੁਹਾਡੇ ਘਰ ਦੀਆਂ ਕੰਧਾਂ ਵਿੱਚ ਲੁਕਿਆ ਹੈ? ਦੋਸਤੋ, ਉਸ ਕੰਧ ਤੇ ਟੰਗੀ ਉਸ ਬੇਜਾਨ ਜਿਹੀ ਘੜੀ ਵਿੱਚ ਜਿਸ ਨੂੰ ਤੁਸੀਂ ਇੱਕ ਦਿਨ ਵਿੱਚ ਸੌ ਵਾਰ ਵੇਖਦੇ ਹੋ, ਪਰ ਉਸ ਦੇ ਅੰਦਰ ਲੁਕੀ ਵਿਨਾਸ਼ਕਾਰੀ ਜਾਂ ਚਮਤਕਾਰੀ ਸ਼ਕਤੀ ਤੋਂ ਤੁਸੀਂ ਅੱਜ ਤੱਕ ਅਣਜਾਣ ਹੋ। ਸਾਡੇ ਰਿਸ਼ੀਆਂ ਮੁਨੀਆਂ ਨੇ ਜੋ ਬ੍ਰਹਿਮੰਡ ਦੇ ਰਹੱਸਾਂ ਨੂੰ ਆਪਣੀ ਦ੍ਰਿਸ਼ਟੀ ਨਾਲ ਵੇਖ ਸਕਿਆ ਹੈ, ਉਹਨਾਂ ਨੇ ਸਮੇਂ ਨੂੰ ਕੇਵਲ ਘੰਟੇ, ਮਿੰਟ ਤੇ ਸਕਿੰਟ ਦਾ ਮਾਪ ਨਹੀਂ ਸੀ ਮੰਨਿਆ। ਉਹਨਾਂ ਨੇ ਸਮੇਂ ਨੂੰ ਇੱਕ ਜੀਵਿਤ ਊਰਜਾ ਮੰਨਿਆ ਹੈ, ਇੱਕ ਲਗਾਤਾਰ ਪ੍ਰਵਾਹਿਤ ਹੋਣ ਵਾਲੀ ਸ਼ਕਤੀ ਜਿਸ ਨੂੰ ਕਾਲ ਕਿਹਾ ਗਿਆ। ਇਹ ਕਾਲ, ਇਹ ਸਮਾਂ ਸਿਰਜਣਾ ਵੀ ਕਰ ਸਕਦਾ ਹੈ, ਵਿਨਾਸ਼ ਵੀ। ਇਹ ਤੁਹਾਡੇ ਜੀਵਨ ਨੂੰ ਬਣਾ ਵੀ ਸਕਦਾ ਹੈ, ਵਿਗਾੜ ਵੀ ਸਕਦਾ ਹੈ। ਅਤੇ ਇਹ ਘੜੀ ਤੁਹਾਡੇ ਘਰ ਵਿੱਚ ਉਸ ਕਾਲ ਊਰਜਾ ਦਾ ਭੌਤਿਕ ਪ੍ਰਤੀਕ ਹੈ, ਨਿਰੰਤਰਤਾ ਨੂੰ ਗਤੀ ਵਿੱਚ ਰੱਖਣ ਵਾਲਾ ਤੇ ਬ੍ਰਹਿਮੰਡ ਚੱਕਰ ਦੀ ਅਗਵਾਈ ਕਰਦਾ ਹੈ। ਜਦੋਂ ਤੁਸੀਂ ਆਪਣੇ ਘਰ ਵਿੱਚ ਇੱਕ ਘੜੀ ਨੂੰ ਸਥਾਪਿਤ ਕਰਦੇ ਹੋ, ਤੁਸੀਂ ਅਣਜਾਣੇ ਵਿੱਚ ਉਸ ਦਾ ਸਥਾਨ, ਉਸ ਸਮੇਂ ਦੀ ਊਰਜਾ ਕੇਂਦਰਿਤ ਕਰ ਦਿੰਦੇ ਹੋ। ਉਹ ਇੱਥੋਂ ਦੀ ਰਹੱਸ ਪਰਤਾਂ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ। ਧਿਆਨ ਨਾਲ ਸੁਣਿਓ, ਜੇ ਇਹ ਸਥਾਪਨਾ, ਇਹ ਪ੍ਰਤੀਸਥਾਪਨਾ ਗਲਤ ਸਥਾਨ ਤੇ ਗਲਤ ਦਿਸ਼ਾ ਵਿੱਚ ਹੋ ਜਾਵੇ ਤਾਂ ਕੀ ਹੋਵੇਗਾ? ਉਹੀ ਹੋਵੇਗਾ ਜੋ ਗਲਤ ਦਿਸ਼ਾ ਵਿੱਚ ਬੀਜੇ ਗਏ ਬੀਜ ਦਾ ਹੁੰਦਾ ਹੈ। ਉਹ ਕਦੇ ਵੀ ਅੰਕੁਰਿਤ ਨਹੀਂ ਹੁੰਦਾ, ਕਦੇ-ਕਦੇ ਦਰਖਤ ਨਹੀਂ ਬਣ ਸਕਦਾ, ਕਦੇ ਫਲ ਨਹੀਂ ਦੇਵੇਗਾ। ਗਲਤ ਦਿਸ਼ਾ ਵਿੱਚ ਲਗਾਈ ਗਈ ਘੜੀ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਵਾਹ ਬਣਾ ਦੇਵੇਗੀ। ਇੱਕ ਅਜਿਹਾ ਦ੍ਰਿਸ਼ ਮੰਦਰ ਜੋ ਤੁਹਾਡੀ ਸਕਾਰਾਤਮਕ ਊਰਜਾ, ਤੁਹਾਡੇ ਮੌਕੇ ਅਤੇ ਤੁਹਾਡੀ ਮਿਹਨਤ ਦੀ ਕਮਾਈ ਨੂੰ ਹੌਲੀ-ਹੌਲੀ ਖਾ ਜਾਂਦਾ ਹੈ। ਇਹ ਤੁਹਾਡੇ ਘਰ ਦੀ ਊਰਜਾ ਖੇਤਰ ਨੂੰ ਵੀ ਦੂਸ਼ਿਤ ਕਰ ਦਿੰਦੀ ਹੈ। ਘਰ ਵਿੱਚ ਕਲੇਸ਼ ਦਾ ਵਾਤਾਵਰਣ ਬਣਨਾ ਸ਼ੁਰੂ ਹੋ ਜਾਂਦਾ ਹੈ। ਪਤੀ ਪਤਨੀ ਵਿੱਚ ਬਿਨਾਂ ਗੱਲ ਦੇ ਝਗੜੇ ਹੁੰਦੇ ਹਨ। ਬੱਚਿਆਂ ਦਾ ਮਨ ਪੜ੍ਹਾਈ ਵਿੱਚੋਂ ਉੱਠ ਜਾਂਦਾ ਹੈ। ਘਰ ਦੇ ਮੈਂਬਰਾਂ ਦਾ ਸਿਹਤ ਵਾਰ-ਵਾਰ ਉਹਨਾਂ ਦੀ ਖਰਾਬ ਰਹਿੰਦੀ ਹੈ ਅਤੇ ਜਮ੍ਹਾਂ ਦਾ ਕੀਤਾ ਹੋਇਆ ਧਨ ਪਾਣੀ ਦੀ ਤਰ੍ਹਾਂ ਵਹਿਣ ਲੱਗ ਜਾਂਦਾ ਹੈ। ਤੁਸੀਂ ਇੱਕ ਸਮੱਸਿਆ ਵਿੱਚੋਂ ਨਿਕਲਦੇ ਹੋ, ਦੂਜੀ ਦਰਵਾਜ਼ੇ ਤੇ ਖੜ੍ਹੀ ਮਿਲਦੀ ਹੈ। ਜੀਵਨ ਵਿੱਚ ਇੱਕ ਉਲਝੀ ਹੋਈ ਪਹੇਲੀ ਬਣ ਕੇ ਰਹਿ ਜਾਂਦਾ ਹੈ। ਸ਼ਾਇਦ ਹੁਣ ਤੁਸੀਂ ਆਪਣੇ ਘਰ ਦੀਆਂ ਕੰਧਾਂ ਨੂੰ ਵੇਖਣ ਲੱਗੇ ਹੋਵੋਗੇ, ਉਸ ਘੜੀ ਨੂੰ ਲੱਭ ਰਹੇ ਹੋਵੋਗੇ ਅਤੇ ਸੋਚੋ, ਕਿਤੇ ਤੁਹਾਡੇ ਘਰ ਵਿੱਚ ਵੀ ਇੱਦਾਂ ਦੀ ਗੱਲ ਤਾਂ ਨਹੀਂ, ਅਜਿਹਾ ਤਾਂ ਨਹੀਂ ਹੋ ਰਿਹਾ। ਵਾਸਤੂ ਸ਼ਾਸਤਰ ਜੋ ਸਾਡੇ ਵੇਦਾਂ ਦਾ ਹੀ ਇੱਕ ਅੰਗ ਹੈ, ਦਿਸ਼ਾਵਾਂ ਅਤੇ ਵਿਗਿਆਨ ਤੇ ਆਧਾਰਿਤ ਹੈ। ਹਰ ਦਿਸ਼ਾ ਦਾ ਆਪਣਾ ਇੱਕ ਸੁਆਮੀ ਹੈ, ਆਪਣਾ ਇੱਕ ਤੱਤ ਹੈ, ਆਪਣੀ ਇੱਕ ਊਰਜਾ ਹੈ ਅਤੇ ਜਦੋਂ ਦਿਸ਼ਾਵਾਂ ਦੀ ਊਰਜਾ ਦਾ ਸੰਤੁਲਨ ਵਿਗੜਦਾ ਹੈ ਤਾਂ ਜੀਵਨ ਦਾ ਸੰਤੁਲਨ ਵਿਗੜ ਜਾਂਦਾ ਹੈ।
ਜੇਕਰ ਲੋਕ ਅਣਜਾਣੇ ਵਿੱਚ ਜੱਗ ਅਗਿਆਨਤਾ ਦੇ ਵੱਸ ਪੈ ਚੁੱਕੇ ਹਨ, ਆਪਣੇ ਘਰ ਦੀ ਦੱਖਣ ਦਿਸ਼ਾ ਦੀ ਕੰਧ ਤੇ ਘੜੀ ਟੰਗ ਦਿੰਦੇ ਹਨ। ਦੱਖਣ ਦਿਸ਼ਾ ਹਿੰਦੂ ਧਰਮ ਗ੍ਰੰਥਾਂ ਅਨੁਸਾਰ ਇਹ ਦਿਸ਼ਾ ਠਹਿਰਾਵ ਦੀ ਹੈ, ਅੰਤ ਦੀ ਹੈ। ਇਸ ਦਿਸ਼ਾ ਦਾ ਸੁਆਮੀ ਖੁਦ ਮੌਤ ਦਾ ਦੇਵਤਾ ਯਮਰਾਜ ਹੈ। ਇਹ ਪਿੱਤਰਾਂ ਦੀ ਦਿਸ਼ਾ ਹੈ। ਇਹ ਦਿਸ਼ਾ ਤੋਂ ਆਉਣ ਵਾਲੀਆਂ ਊਰਜਾਵਾਂ ਜ਼ਿੰਦਗੀ ਦੀ ਗਤੀ ਨੂੰ ਹੌਲੀ ਕਰਦੀਆਂ ਹਨ, ਮੌਕਿਆਂ ਤੇ ਰੋਕ ਲਗਾਉਂਦੀਆਂ ਹਨ। ਇਹ ਜਿਹੜੀ ਗਿਣਤੀ ਹੈ, ਵਿਕਾਸ ਦੀ ਦਿਸ਼ਾ ਨਹੀਂ ਹੈ। ਜਦੋਂ ਤੁਸੀਂ ਸਮੇਂ ਦਾ ਪ੍ਰਤੀਕ ਤੇ ਇੱਕ ਚੱਲਦੀ ਹੋਈ ਘੜੀ ਨੂੰ ਇਸ ਠਹਿਰਾਵ ਦੀ ਦਿਸ਼ਾ ਵਿੱਚ ਸਥਾਪਿਤ ਕਰ ਦਿੰਦੇ ਹੋ, ਤਾਂ ਤੁਸੀਂ ਆਪਣੇ ਹੀ ਹੱਥਾਂ ਨਾਲ ਆਪਣੀ ਪ੍ਰਗਤੀ ਅਤੇ ਆਪਣੀ ਆਰਥਿਕ ਉੱਨਤੀ ਨੂੰ ਰੋਕ ਲੈਂਦੇ ਹੋ। ਇਹ ਇੱਕ ਅਜਿਹਾ ਵਾਸਤੂ ਦੋਸ਼ ਹੈ ਜਿਸ ਦਾ ਪ੍ਰਭਾਵ ਬਹੁਤ ਹੀ ਘਾਤਕ ਤੇ ਹੌਲੀ ਹੁੰਦਾ ਹੈ। ਇਹ ਹੌਲੀ ਜ਼ਹਿਰ ਦੀ ਤਰ੍ਹਾਂ ਹੈ ਜਿਹੜੀ ਕਿ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ ਕਰਦਾ ਹੈ। ਦੱਖਣ ਦਿਸ਼ਾ ਵਿੱਚ ਲੱਗੀ ਹੋਈ ਘੜੀ ਪਰਿਵਾਰ ਦੇ ਮੁਖੀਏ ਦੀ ਸਿਹਤ ਅਤੇ ਕੈਰੀਅਰ ਤੇ ਬੁਰਾ ਅਸਰ ਪਾਉਂਦੀ ਹੈ। ਇਹ ਘਰ ਵਿੱਚ ਲਗਾਤਾਰ ਧਨ ਹਾਨੀ ਦਾ ਕਾਰਨ ਬਣਦੀ ਹੈ। ਚੰਗੇ ਮੌਕਿਆਂ ਨੂੰ ਤੁਹਾਡੇ ਦਰਵਾਜ਼ੇ ਤੱਕ ਆਉਣ ਹੀ ਨਹੀਂ ਦਿੰਦੀ। ਤੁਸੀਂ ਭਾਵੇਂ ਕਿੰਨੀ ਵੀ ਮਿਹਨਤ ਕਰ ਲਓ, ਉਸ ਦਾ ਤੁਹਾਨੂੰ ਕੋਈ ਫਲ ਨਹੀਂ ਮਿਲਦਾ। ਇਹ ਅਜਿਹਾ ਹੈ ਜਿਵੇਂ ਤੁਸੀਂ ਕਿਸੇ ਅਜਿਹੀ ਕਸ਼ਤੀ ਵਿੱਚ ਬੈਠੇ ਹੋ ਜੋ ਮਜ਼ਬੂਤ ਤਾਂ ਹੈ ਪਰ ਬਹੁਤ ਹੀ ਬੰਨੀ ਹੋਈ ਹੈ। ਤੁਸੀਂ ਚੱਪੂ ਚਲਾਉਂਦੇ ਹੋ, ਥੱਕ ਜਾਂਦੇ ਹੋ, ਪਰ ਕਿਸ਼ਤੀ ਕਿੰਜ ਵੀ ਅੱਗੇ ਨਹੀਂ ਵਧ ਸਕਦੀ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਹੈ, ਇਹ ਊਰਜਾ ਦਾ ਵਿਗਿਆਨ ਹੈ, ਬ੍ਰਹਿਮੰਡ ਦੀ ਚੁੰਬਕੀ ਊਰਜਾ ਦਾ ਪ੍ਰਭਾਵ ਹੈ। ਉੱਤਰ ਤੋਂ ਦੱਖਣ ਵੱਲ ਹੁੰਦਾ ਹੈ। ਜਦੋਂ ਤੁਸੀਂ ਘੜੀ ਨੂੰ ਦੱਖਣ ਦਿਸ਼ਾ ਵੱਲ ਲਾਉਂਦੇ ਹੋ, ਤੁਸੀਂ ਸਮੇਂ ਦੀ ਗਤੀਮਾਨ ਊਰਜਾ ਨੂੰ ਕੁਦਰਤੀ ਪ੍ਰਵਾਹ ਨੂੰ ਬਿੰਦੂ ਤੇ ਰੱਖ ਦਿੰਦੇ ਹੋ, ਜਿੱਥੇ ਸਭ ਕੁਝ ਸਮਾਪਤ ਹੁੰਦਾ ਹੈ, ਪ੍ਰਗਤੀ ਨਹੀਂ ਹੁੰਦੀ। ਇਸ ਤੋਂ ਇਲਾਵਾ ਕੁਝ ਹੋਰ ਗਲਤੀਆਂ ਤੋਂ ਬਚੋ। ਕਦੇ ਵੀ ਘਰ ਵਿੱਚ ਬੰਦ ਪਈ ਹੋਈ ਟੁੱਟੀ ਫੁੱਟੀ ਜਾਂ ਰੁਕੀ ਹੋਈ ਘੜੀ ਨੂੰ ਨਾ ਰੱਖੋ। ਇਹ ਰੁਕੀ ਹੋਈ ਘੜੀ ਤੁਹਾਡੇ ਚੰਗੇ ਸਮੇਂ ਨੂੰ ਰੋਕਦੀ ਹੈ। ਇਹ ਸਮੇਂ ਤੁਹਾਡੇ ਨੂੰ ਮਾੜੇ ਨੂੰ ਸੱਦਾ ਦਿੰਦੀ ਹੈ। ਜੇ ਕੋਈ ਘੜੀ ਖਰਾਬ ਹੈ ਤਾਂ ਉਸ ਨੂੰ ਤੁਰੰਤ ਠੀਕ ਕਰਵਾਓ ਜਾਂ ਘਰੋਂ ਹੀ ਹਟਾ ਦਿਓ। ਘੜੀ ਦਾ ਸਮਾਂ ਹਮੇਸ਼ਾ ਸਟੀਕ ਰੱਖੋ। ਉਸ ਨੂੰ ਨਾ ਤਾਂ ਸਮੇਂ ਤੋਂ ਅੱਗੇ ਰੱਖੋ ਤੇ ਨਾ ਹੀ ਪਿੱਛੇ। ਅੱਗੇ ਭੱਜਣਾ ਜੀਵਨ ਵਿੱਚ ਅਣਚਾਹਿਆ ਤਣਾਅ ਹੈ ਤੇ ਜਲਦਬਾਜ਼ੀ ਵਿੱਚ ਤਣਾਅ ਪੈਦਾ ਕਰ ਦਿੰਦਾ ਹੈ। ਸਮੇਂ ਤੋਂ ਪਿੱਛੇ ਰਹਿਣਾ ਤੁਹਾਨੂੰ ਹਰ ਮੌਕੇ ਤੋਂ ਦੇਰ ਕਰਵਾਉਂਦਾ ਹੈ। ਸਮੇਂ ਦੇ ਨਾਲ ਚੱਲੋਗੇ ਤਾਂ ਸਮਾਂ ਤੁਹਾਡਾ ਸਾਥ ਦੇਵੇਗਾ। ਕਿਸੇ ਦੇ ਦਰਵਾਜ਼ੇ ਦੇ ਫਰੇਮ ਦੇ ਠੀਕ ਉੱਪਰ ਘੜੀ ਕਦੇ ਨਹੀਂ ਲਗਾਉਣੀ ਚਾਹੀਦੀ। ਦਰਵਾਜ਼ੇ ਤੋਂ ਆਉਣ ਜਾਣ ਵਾਲੀ ਊਰਜਾ ਇਸ ਨਾਲ ਟਕਰਾ ਕੇ ਭਾਰੀ ਹੋ ਜਾਂਦੀ ਹੈ, ਜੋ ਘਰ ਵਿੱਚ ਪ੍ਰਵੇਸ਼ ਕਰਨ ਵਾਲੇ ਹਰ ਵਿਅਕਤੀ ਤੇ ਮਾਨਸਿਕ ਤਣਾਅ ਪੈਦਾ ਕਰਦੀ ਹੈ। ਤਾਂ ਹੁਣ ਸਵਾਲ ਉੱਠਦਾ ਹੈ, ਦੱਖਣ ਦਿਸ਼ਾ ਇੰਨੀ ਅਸ਼ੁਭ ਹੈ ਤਾਂ ਕਿਹੜੀ ਦਿਸ਼ਾ ਵਿੱਚ ਅਸੀਂ ਘੜੀ ਲਗਾਈਏ ਜੋ ਚਮਤਕਾਰੀ ਸਾਬਿਤ ਹੋ ਜਾਵੇ? ਉਹ ਕਿਹੜਾ ਸਥਾਨ ਹੈ ਜੋ ਕੁਬੇਰ ਦੇ ਖਜ਼ਾਨੇ ਦਾ ਦਰਵਾਜ਼ਾ ਤੁਹਾਡੇ ਲਈ ਖੋਲ੍ਹ ਸਕਦਾ ਹੈ?
ਉਹ ਰਹੱਸ ਜੋ ਤੁਹਾਡੇ ਜੀਵਨ ਦੀ ਦਸ਼ਾ ਦੋਵੇਂ ਹੀ ਬਦਲ ਕੇ ਰੱਖ ਦੇਵੇਗਾ। ਆਪਣੇ ਮਨ ਨੂੰ ਪੂਰੀ ਤਰ੍ਹਾਂ ਖੁੱਲ੍ਹਾ ਰੱਖੋ, ਇਸ ਗਿਆਨ ਨੂੰ ਆਪਣੀ ਆਤਮਾ ਵਿੱਚ ਉਤਰਨ ਦਿਓ। ਘੜੀ ਲਗਾਉਣ ਦੀਆਂ ਦੋ ਸਭ ਤੋਂ ਸ਼ਕਤੀਸ਼ਾਲੀ ਤੇ ਚਮਤਕਾਰੀ ਦਿਸ਼ਾਵਾਂ ਦੇ ਨਾਮ ਹਨ ਪੂਰਬ ਤੇ ਉੱਤਰ। ਪਹਿਲਾਂ ਗੱਲ ਕਰਦੇ ਹਾਂ ਜੀ ਪੂਰਬ ਦਿਸ਼ਾ ਦੀ। ਪੂਰਬ ਦਿਸ਼ਾ ਜਿੱਥੋਂ ਭਗਵਾਨ ਸੂਰਜ ਨਾਰਾਇਣ ਖੁਦ ਉਦੇ ਹੁੰਦੇ ਹਨ, ਪੂਰੇ ਸੰਸਾਰ ਨੂੰ ਆਪਣੀ ਊਰਜਾ ਨਾਲ ਪ੍ਰਕਾਸ਼ ਦਿੰਦੇ ਹਨ। ਇਸ ਦਿਸ਼ਾ ਦੇ ਸਵਾਮੀ ਖੁਦ ਦੇਵਰਾਜ ਇੰਦਰ ਹਨ ਤੇ ਇੱਥੇ ਸਕਾਰਾਤਮਕਤਾ ਅਨੰਤ ਸਰੋਤਰ ਹਨ। ਜਦੋਂ ਤੁਸੀਂ ਆਪਣੇ ਘਰ ਦੀ ਪੂਰਬ ਦਿਸ਼ਾ ਦੀ ਕੰਧ ਤੇ ਘੜੀ ਲਗਾਉਂਦੇ ਹੋ, ਤੁਸੀਂ ਆਪਣੇ ਜੀਵਨ ਵਿੱਚ ਇੱਕ ਨਵੇਂ ਅਧਿਆਇ ਦਾ ਆਰੰਭ ਕਰਦੇ ਹੋ। ਤੁਹਾਡੇ ਜੀਵਨ ਵਿੱਚ ਸਫਲਤਾ ਦਾ ਸੂਰਜ ਚੜ੍ਹਦਾ ਹੈ। ਇਸ ਦਿਸ਼ਾ ਵਿੱਚ ਲੱਗੀ ਘੜੀ ਘਰ ਵਿੱਚ ਇੱਕ ਅਜਿਹਾ ਸਕਾਰਾਤਮਕ ਪ੍ਰਭਾਵ ਲਿਆਉਂਦੀ ਹੈ, ਪਰਿਵਾਰ ਦੇ ਮੈਂਬਰਾਂ ਦੇ ਆਪਸੀ ਪਿਆਰ ਤੇ ਸਦਭਾਵਨਾ ਨੂੰ ਵਧਾਉਂਦੀ ਹੈ। ਬੱਚਿਆਂ ਦਾ ਮਨ ਪੜ੍ਹਾਈ ਵਿੱਚ ਲੱਗਦਾ ਹੈ, ਚੰਗੇ ਕੰਮਾਂ ਵਿੱਚ ਲੱਗਦਾ ਹੈ। ਘਰ ਵਿੱਚ ਨਿਰਾਸ਼ਾ ਤੇ ਆਲਸ ਦਾ ਹਨੇਰਾ ਹਟ ਜਾਂਦਾ ਹੈ। ਹਰ ਦਿਨ ਇੱਕ ਨਵੀਂ ਉਮੀਦ, ਇੱਕ ਨਵਾਂ ਉਤਸ਼ਾਹ ਲੈ ਕੇ ਆਉਂਦਾ ਹੈ। ਪੂਰਬ ਦਿਸ਼ਾ ਵਿੱਚ ਲੱਗੀ ਹੋਈ ਘੜੀ ਤੁਹਾਡੇ ਸਮਾਜਿਕ ਸੰਬੰਧਾਂ ਨੂੰ ਮਜ਼ਬੂਤ ਕਰਦੀ ਹੈ, ਮਾਨ ਸਨਮਾਨ ਵਧਾਉਂਦੀ ਹੈ। ਇਹ ਦਿਸ਼ਾ ਜਿਹੜੀ ਹੈ ਸਿੱਧੀ ਹੀ ਧਨ ਤੇ ਖੁਸ਼ਹਾਲੀ ਨਾਲ ਜੁੜੀ ਹੈ। ਤੁਹਾਡੇ ਘਰ ਨੂੰ ਧਨ ਨਾਲ ਭਰ ਸਕਦੀ ਹੈ। ਇਹ ਹੈ ਉੱਤਰ ਦਿਸ਼ਾ। ਵਾਸਤੂ ਅਨੁਸ਼ਾਸਨ ਦੇ ਅਨੁਸਾਰ ਖੁਦ ਧਨ ਦੇ ਦੇਵਤਾ ਭਗਵਾਨ ਕੁਬੇਰ ਹਨ। ਇਹ ਦਿਸ਼ਾ ਧਨ ਦੇ ਆਗਮਨ ਦੀ ਸਹੀ ਦਿਸ਼ਾ ਹੈ, ਮੌਕਿਆਂ ਦੀ ਦਿਸ਼ਾ ਹੈ। ਜਦੋਂ ਤੁਸੀਂ ਸਮੇਂ ਦੀ ਗਤੀਮਾਨ ਊਰਜਾ ਨੂੰ, ਘੜੀ ਨੂੰ ਧਨ ਦਾ ਦੇਵਤਾ ਦੀ ਦਿਸ਼ਾ ਵਿੱਚ ਸਥਾਪਿਤ ਕਰਦੇ ਹੋ, ਤੁਸੀਂ ਇੱਕ ਅਜਿਹਾ ਸ਼ਕਤੀਸ਼ਾਲੀ ਚੁੰਬਕ ਖੇਤਰ ਬਣਾ ਸਕਦੇ ਹੋ ਜੋ ਧਨ ਦੇ ਮੌਕਿਆਂ ਨੂੰ ਅਤੇ ਖੁਸ਼ਹਾਲੀ ਨੂੰ ਤੁਹਾਡੇ ਵੱਲ ਆਕਰਸ਼ਿਤ ਕਰ ਦੇਵੇਗਾ। ਜਾਣੇ ਅਣਜਾਣੇ ਵਿੱਚ ਖਰਚਿਆਂ ਤੇ ਲਗਾਮ ਲਗਾਵੇਗਾ। ਇਹ ਤੁਹਾਡੇ ਲਈ ਆਮਦਨ ਦੇ ਨਵੇਂ ਸਰੋਤ ਲਿਆਵੇਗੀ। ਸੋਚੋ, ਇੱਕ ਛੋਟਾ ਜਿਹਾ ਘੜੀ ਦਾ ਬਦਲਾਵ ਤੁਹਾਡੀ ਘਰ ਵਿੱਚ ਕਿੰਨੀਆਂ ਖੁਸ਼ੀਆਂ ਲੈ ਕੇ ਆ ਸਕਦਾ ਹੈ। ਇਸ ਲਈ ਤੁਸੀਂ ਪੂਰੀ ਹੀ ਜੇਕਰ ਗਲਤ ਦਿਸ਼ਾ ਵਿੱਚ ਘੜੀ ਲੱਗੀ ਹੋਈ ਹੈ ਤਾਂ ਉਸ ਨੂੰ ਪੂਰੇ ਸਨਮਾਨ ਨਾਲ ਉਤਾਰੋ। ਉਸ ਨੂੰ ਉਤਾਰ ਕੇ ਪੂਰਬ ਦਿਸ਼ਾ ਦੀ ਕੰਧ ਤੇ ਸਥਾਪਿਤ ਕਰ ਦਿਓ। ਉੱਤਰ ਜਾਂ ਪੂਰਬ ਦਿਸ਼ਾ ਵਿੱਚ ਸਥਾਪਿਤ ਕਰ ਦਿਓ। ਇਹ ਕਰਦੇ ਸਮੇਂ ਮਨ ਵਿੱਚ ਇਹ ਵਿਸ਼ਵਾਸ ਰੱਖੋ ਕਿ ਸਿਰਫ ਵਾਸਤੂ ਦਾ ਸਥਾਨ ਨਹੀਂ ਬਦਲ ਰਹੇ, ਤੁਸੀਂ ਆਪਣੇ ਭਾਗ ਦੀ ਦਿਸ਼ਾ ਬਦਲ ਰਹੇ ਹੋ। ਤੁਸੀਂ ਨਕਾਰਾਤਮਕ ਊਰਜਾ ਨੂੰ ਹਟਾ ਰਹੇ ਹੋ। ਤੁਸੀਂ ਠਹਿਰਾਵ ਨੂੰ ਹਟਾ ਕੇ ਪ੍ਰਗਤੀ ਨੂੰ ਸਥਾਪਿਤ ਕਰ ਰਹੇ ਹੋ। ਇਹ ਕੋਈ ਜਾਦੂ ਜਾਂ ਟੂਣਾ ਟੋਟਕਾ ਨਹੀਂ, ਇਹ ਸਾਡੇ ਪੂਰਵਜਾਂ ਦੁਆਰਾ ਦਿੱਤਾ ਗਿਆ ਇੱਕ ਡੂੰਘਾ ਵਿਗਿਆਨ ਹੈ, ਅਧਿਆਤਮਿਕ ਵਿਗਿਆਨ ਹੈ। ਪਰ ਉਸ ਦਾ ਪ੍ਰਭਾਵ ਅਸਲੀ ਹੁੰਦਾ ਹੈ। ਸਮੇਂ ਦੀ ਊਰਜਾ ਦਾ ਸਨਮਾਨ ਕਰੋ, ਉਹ ਸਹੀ ਦਿਸ਼ਾ ਦਿਓ, ਫਿਰ ਵੇਖਿਓ ਚਮਤਕਾਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇਗਾ।
ਪਰ ਹੌਲੀ-ਹੌਲੀ ਨਿਸ਼ਚਿਤ ਰੂਪ ਵਿੱਚ ਤੁਸੀਂ ਮਹਿਸੂਸ ਕਰੋਗੇ ਕਿ ਚੀਜ਼ਾਂ ਬਦਲ ਰਹੀਆਂ ਹਨ, ਰੁਕੇ ਕੰਮ ਬਣਨੇ ਸ਼ੁਰੂ ਹੋ ਜਾਣਗੇ, ਧਨ ਦਾ ਪ੍ਰਭਾਵ ਸੁਧਰਨ ਲੱਗੇਗਾ, ਮਨ ਵਿੱਚ ਇੱਕ ਅਸੀਮ ਸ਼ਕਤੀ, ਆਤਮ ਵਿਸ਼ਵਾਸ ਦਾ ਅਨੁਭਵ ਹੋਵੇਗਾ। ਤੁਸੀਂ ਕਹਿ ਉੱਠੋਗੇ ਕਿ ਪੈਸਾ ਸੱਚਮੁੱਚ ਖੁਦ ਚੱਲ ਕੇ ਆਵੇਗਾ। ਅਸੀਂ ਆਸ ਕਰਦੇ ਹਾਂ ਇਹ ਰਹੱਸਮਈ ਜਾਣਕਾਰੀ ਤੁਹਾਡੇ ਜੀਵਨ ਨੂੰ ਪ੍ਰਕਾਸ਼ਮਾਨ ਤੇ ਖੁਸ਼ਹਾਲੀ ਦੇਵੇਗੀ। ਸਾਡਾ ਇਹੀ ਯਤਨ ਹੈ ਤੁਹਾਡੇ ਤੱਕ ਪ੍ਰਾਚੀਨ ਗਿਆਨ ਨੂੰ ਪਹੁੰਚਾਈਏ। ਆਧੁਨਿਕ ਜੀਵਨ ਦੀ ਦੌੜ ਵਿੱਚ ਜੋ ਗਵਾਚ ਚੁੱਕਾ ਹੈ, ਉਸ ਨੂੰ ਵਾਪਸ ਲਿਆਈਏ। ਧੰਨਵਾਦ।